ਸਵਾਗਤ ਆ ਦੋਸਤੋ Kirpa Dairy Farm ਦੇ ਵਿੱਚ। ਅੱਜ ਦੀ ਵੀਡੀਓ ਦੋਸਤੋ ਜਿਹੜੀ ਬਣਾ ਰਹੇ ਪਿੰਡ ਮਲੂਕਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਦੋਸਤੋ ਪੈਂਦਾ ਬਠਿੰਡਾ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਕੱਟੀਆਂ ਤੇ ਝੋਟੀਆਂ ਦਿਖਾਉਣਾ ਦੋਸਤੋ ਪਾਲਣ ਦੇ ਕੰਮ ਦੀਆਂ। ਨਗ ਦੋਸਤੋ ਲਗਭਗ ਤੁਹਾਨੂੰ ਮਿਲ ਜਾਣਗੇ 9 ਤੇ ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈਣਗੇ। ਤਸੱਲੀ ਪਰਖ ਤੁਸੀਂ ਇੱਥੇ ਇਹਨਾਂ ਦੀ ਆ ਕੇ ਕਰਨੀ ਹੁੰਦੀ ਹੈ। ਜਾਣਕਾਰੀ ਬਾਈ ਨਾਲ ਸਾਂਝੀ ਕਰ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦੀਂ ਬਾਈ।
ਬਈ ਨਾਮ ਰਾਮ ਸਿੰਘ, ਪਿੰਡ ਮਲੂਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ।
ਠੀਕ ਹੈ, ਮੋਬਾਈਲ ਨੰਬਰ ਬੋਲ ਦੀਂ ਬਾਈ।
9872531897 ਬਾਈ।
ਠੀਕ ਹੈ, ਕਿੰਨੀਆਂ ਕੱਟੀਆਂ ਬਈ ਅੱਜ ਆਪਣੇ ਕੋਲ?
ਨੌ ਆ ਬਾਈ।
9।
ਹਾਂਜੀ।
ਠੀਕ ਹੈ, ਜਿਹੜੀ ਆਪਾਂ ਇੱਕ ਨੰਬਰ ਦੇਖ ਰਹੇ ਆ ਤੇ ਕਿੰਨੀ ਕੁ ਉਮਰ ਹੋਊਗੀ ਇਹਦੀ?
ਹਾਂਜੀ ਬਾਈ। ਇਹ ਹੈਗੀ ਆ ਬਾਈ 11-12 ਮਹੀਨਿਆਂ ਦੀ।
11-12 ਮਹੀਨਿਆਂ ਦੀ।
ਹਾਂਜੀ ਬਾਈ।
ਠੀਕ ਹੈ, 11-12 ਮਹੀਨਿਆਂ ਦੀ ਦੋਸਤੋ ਦੀ ਉਮਰ ਆ ਤੇ ਥਣ ਬਾਈ ਚਾਰ ਹੀ ਆ।
ਚਾਰ ਹੀ ਬਾਈ।
ਠੀਕ ਆ, ਤੇ ਕਿਸੇ ਕੱਟੀ ਦਾ ਕੋਈ ਰਿਕਾਰਡ ਵਗੈਰਾ ਦੱਸਾਂਗੇ ਕਿ ਨਹੀਂ?
ਨਹੀਂ, ਰਿਕਾਰਡ ਰਿਕੂਡ ਕੋਈ ਨਹੀਂ ਬਾਈ ਕਿਸੇ ਦਾ, ਆਪੇ ਅਗਲਾ ਉਹਦੀ ਸਮਝ ਨਾ ਲਵੇ।
ਠੀਕ ਆ, ਠੀਕ ਆ, ਸਹੀ। ਲਓ ਦੋਸਤੋ ਇੱਕ ਨੰਬਰ ਜਿਹੜੀ ਤੁਹਾਨੂੰ ਦਿਖਾਈ ਆ ਤੋਰ ਕੇ, ਇਹ 11 ਕੁ ਮਹੀਨਿਆਂ ਦੀ ਇਹਦੀ ਉਮਰ ਆ ਗਈ।
ਹਾਂਜੀ ਬਾਈ।
ਠੀਕ ਹੈ, ਤੇ ਬਾਕੀ ਚਾਰ ਹੀ ਥਣਾਂ ਤੇ ਕੋਈ ਫੋਟ ਛਾਂ ਨਹੀਂ। ਥਣਾਂ ਦੇ ਸਾਈਜ਼ ਤੁਹਾਨੂੰ ਆਪਾਂ ਨੇੜੇ ਤੋਂ ਵੀ ਦਿਖਾਣਾ। ਇਹ ਬੱਚੇ ਦੋਸਤੋ ਆ ਗਏ ਛੋਟੇ, ਹਵਾਨਾ ਤੁਸੀਂ ਇਹਦਾ ਚੈੱਕ ਕਰ ਲਓ। ਤੇ ਇਹ ਤੋਂ ਬਿਨਾਂ ਦੋਸਤੋ ਅੱਗੇ ਬੱਚੇ ਵੱਡੇ ਹੀ ਹੁੰਦੇ ਜਾਣੇ, ਵਾਧੇ ਤੁਰੇ ਜਾਣੇ। ਜੇ ਕਿਸੇ ਨੇ ਥੋੜੇ ਪੈਸੇ ਲਾਉਣੇ ਆ ਤੇ ਉਸ ਹਿਸਾਬ ਨਾਲ ਵੀ ਤੁਹਾਨੂੰ ਨਗ ਮਿਲ ਜਾਣਗੇ। ਇਹਦਾ ਮੁੱਲ ਕੀ ਦੱਸਿਆ ਬਈ?
14 ਬਾਈ।
14,000।
ਹਾਂਜੀ।
ਠੀਕ ਆ, ਆ ਗਈ 2 ਨੰਬਰ ਹਨਾ।
ਹਾਂਜੀ ਬਾਈ।
ਇਹਦਾ ਵੀ ਤੋਰਾ ਤੁਸੀਂ ਦੋਸਤੋ ਚੈੱਕ ਕਰ ਲਿਆ। ਤੇ ਇਹਦੇ ਵੀ ਥਣ ਚਾਰ ਹੀ ਆ, ਥਣ ਦਿਖਾਉਂਦੇ ਚੱਲਾਂਗੇ।
ਹਾਂਜੀ ਬਾਈ, ਹਾਂ ਵਿਖਾ ਦਿੰਦੇ ਜੇ ਵਿਖਾਉਣੀ ਆ ਬਈ ਤੋਰ ਕੇ।
ਠੀਕ ਆ, ਤੋਰ ਦੇ ਮਾੜੇ। ਲਓ ਦੋਸਤੋ ਥਣ ਇਹਦੇ ਵੀ ਆ ਗਏ ਚਾਰ ਹੀ। ਇਹਦੀ ਉਮਰ ਕਿੰਨੀ ਕੁ ਹੋਊਗੀ?
ਬਾਈ ਇਹ ਵੀ ਬਸ 11-12 ਮਹੀਨਿਆਂ ਦੀ ਵੀ ਹੈ।
11-12 ਮਹੀਨੇ ਦੀ ਬਣਦੀ ਬਈ। ਆਪਾਂ ਇਹ ਕਰਦੇ ਬਈ ਸਾਰੇ ਨਗ ਨਹੀਂ ਤੋਰਦੇ, ਵੀਡੀਓ ਲੰਬੀ ਬਣ ਜੂ। ਵੈਸੇ ਤੋਰੇ ਤਾਰੇ ਦੀਆਂ ਕੱਟੀਆਂ ਕਿਵੇਂ ਆ?
ਸਾਰੀਆਂ ਬਾਈ ਜਮਾ ਗਾਰੰਟੀ ਹੈ ਬਾਈ।
ਸੈੱਟ ਵਰਲੀਆਂ ਵਰਲੀਆਂ ਵਿੱਚੋਂ ਤੋਰ ਕੇ ਦਿਖਾਣੀ, ਜਿਵੇਂ ਆਪਾਂ ਦੋਏ ਤੋਰ ਕੇ ਦਿਖਾਤੀਆਂ। ਤੇ ਬਾਕੀ ਦੋਸਤੋ ਤੁਸੀਂ ਤੋਰਾ ਇੱਥੇ ਆ ਕੇ ਚੈੱਕ ਕਰ ਲਓ, ਵੀਡੀਓ ਲੰਬੀ ਨਾ ਹੋਵੇ ਤਾਂ ਕਰਕੇ ਆਪਾਂ ਸਾਰੀਆਂ ਦਾ ਤੋਰਾ ਨਹੀਂ ਦਿਖਾਉਂਦੇ।
ਹਾਂਜੀ ਹਾਂਜੀ।
ਥਣ ਜਿਹੜੇ ਦੋਸਤੋ ਇਹਦੇ ਵੀ ਹੈਗੇ ਚਾਰ ਹੀ ਤੇ ਵਿੱਥੀ ਦੇ ਥਣ। ਬਈ ਮਾੜਾ ਥਣ ਦਿਖਾ ਦੀ, ਥਣ ਜ਼ਰੂਰ ਦਿਖਾ ਦਾਂਗੇ ਆਪਾਂ ਸਾਰੀਆਂ ਦੇ ਤੁਰੀਆਂ ਜਾਂਦੀਆਂ ਨੇ।
ਲੈ ਲੈ ਬਾਈ।
ਠੀਕ ਆ, ਸਹੀ ਹੈ। ਤੇ ਮੁੱਲ ਕੀ ਰਹੂਗਾ?
ਮੁੱਲ ਇਹਦਾ ਵੀ 14 ਹੀ ਹੈ ਬਾਈ।
ਮੁੱਲ ਇਹਦਾ ਵੀ 14,000। ਇੱਧਰ ਆ ਜਾਈਏ 3 ਨੰਬਰ ਬਈ, ਇਧਰਲੇ ਪਾਸੇ।
ਹਾਂਜੀ ਬਾਈ।
ਇਹਦੀ ਕਿੰਨੀ ਕੁ ਉਮਰ ਆ?
ਇਹਦੀ 22-23 ਮਹੀਨੇ ਦੀ ਬਾਈ।
22-23 ਮਹੀਨੇ ਦੀ।
ਹਾਂਜੀ ਹਾਂ।
ਅੱਛਾ, ਆਹ ਆ ਗਈ 3 ਨੰਬਰ, 22-23 ਮਹੀਨਿਆਂ ਦੀ ਉਮਰ। ਠੀਕ ਆ, ਸਹੀ ਆ।
ਹਾਂਜੀ ਬਾਈ।
ਇਹ ਆ ਗਈ ਵੱਡੀ ਹੈ ਨਾ, ਸਹੀ ਆ।
ਹਾਂਜੀ ਹਾਂ ਬਾਈ, ਵੱਡੀ।
ਤੇ ਥਣ ਚਾਰ ਹੀ ਆ, ਇਹਨੂੰ ਤੋਰ ਦੇ ਮਾੜਾ ਜਿਹਾ।
ਚਾਰ ਹੀ ਬਾਈ, ਚਾਰ
ਲਓ ਤੁਸੀਂ ਸਿੰਗਾਂ ਦੀ ਕੁਆਲਿਟੀ ਚੈੱਕ ਕਰ ਲਓ। ਤੇ ਬਾਕੀ ਇਹ ਵਜਨ ਵੁਜਨ ਚ ਆ ਗਈ ਚੰਗੀ, ਪਿੱਠ ਪੁੜੇ ਦੀ ਚੌੜਾਈ ਵੀ ਇਹਦੀ ਹੈਗੀ ਚੰਗੀ ਦੋਸਤੋ। ਤੇ ਥਣ ਦੇ ਚਾਰ ਹੀ, ਸਿੰਗ ਵੀ ਸੋਹਣਾ ਕਰੂਗੀ। ਗੋਲ ਪਿੱਠ ਪੁੜੇ ਦੇ ਕਿਸੇ ਪਾਸੋਂ ਇਹਨੂੰ ਤੁਸੀਂ ਲਿੱਸੀ ਫਿੱਕੀ ਨਾ ਸਮਝੋ। ਬਾਕੀ ਖੜਨੀ ਖੁੜਨੀ ਲੈਂਥ ਲੰਬਾਈ ਵੀ ਚੰਗੀ ਆ। ਤੇ ਥਣ ਇਹਦੇ ਰਹਿਣ ਵਾਲੇ ਚਾਰ ਹੀ,
ਬਾਈ, ਪੂਰੀ ਵਜਨਦਾਰ ਆ ਯਾਰ।
ਸਹੀ ਹੈ। ਬੰਨ੍ਹ ਦੀ ਬਈ, ਬਾਕੀ ਬੰਨ੍ਹ ਕੇ ਤੁਹਾਨੂੰ ਥਣ ਦਿਖਾ ਦਿੰਨੇ ਆ। ਤੇ ਹੱਡਾਂ ਪੈਰਾਂ ਦੀ ਵੀ ਦੋਸਤੋ ਆ ਗਈ ਖੁੱਲੀ ਤੇ ਮੋਟੀਆਂ ਮੋਟੀਆਂ ਇਹਦੀਆਂ ਲੱਤਾਂ। ਠੀਕ ਆ, ਸਿੰਗ ਵੀ ਰੱਖੂਗੀ ਸੋਹਣਾ। ਬਾਕੀ ਦੋਸਤੋ ਤੁਹਾਡੀ ਸਮਝ ਕੀ ਕਹਿੰਦੀ ਉਹ ਤੁਸੀਂ ਆਪਦੀ ਜੱਜਮੈਂਟ ਲਾ ਸਕਦੇ ਹੋ, ਆਪਦੀ ਸਮਝ। ਬਾਕੀ ਕੁਆਲਿਟੀ ਮੇਰੇ ਹਿਸਾਬ ਨਾਲ ਚੰਗੀ ਆ। ਥਣਾਂ ਦੀ ਦੋਸਤੋ ਝੋਲੀ ਦੀ ਗੱਲ ਕਰੀਏ, ਹੁਣੀ ਬੜੀ ਚੰਗੀ ਝੋਲੀ ਦਿਖਾਉਂਦੀ। ਥਣ ਦਿਖਾਈ ਬਈ, ਪਿੱਠ ਪੁੜੇ ਦੀ ਚੜਾਈ ਤਾਂ ਤੁਸੀਂ ਇਹਦੀ ਦੇਖ ਹੀ ਲਈ ਆ, ਗੋਲ ਪਿੱਠ ਪੁੜੇ ਦੀ ਆ।
ਦਿਖਾ ਦਿੰਦੇ ਬਾਈ। ਲੈ ਬਾਈ।
ਠੀਕ ਆ, ਲਓ ਦੋਸਤੋ ਥਣ ਆ ਗਏ ਚਾਰ ਹੀ ਤੇ ਕੋਈ ਫੋੜਸ਼ਾ ਨਹੀਂ। ਮੁੱਲ ਦੱਸ ਦੀ ਬਈ ਇਹਦਾ ਕੀ ਰਹੂਗਾ?
35,000 ਰੁਪਏ ਦਾ।
35,000 ਰੁਪਇਆ ਮੁੱਲ ਇਹਦਾ ਆ ਗਿਆ 35,000। 2 ਨੰਬਰ ਬਈ, ਉਮਰ ਦੱਸਦੇ ਚੱਲ ਗਏ ਤੇ ਥਣ ਦਿਖਾਉਂਦੇ ਚੱਲ ਗਏ ਆਪਾਂ।
ਠੀਕ ਆ ਬਾਈ।
ਇਹਦੀ ਉਮਰ ਕਿੰਨੀ ਆ ਗਈ?
ਇਹਦੀ ਹੈਗੀ ਆ ਬਾਈ ਦੂਜੇ 1.75 ਸਾਲ ਦੀ।
1.75 ਸਾਲ। ਥਣ ਦਿਖਾ ਦੀ ਬਈ। ਦੋਸਤੋ, ਥਣ ਤੁਸੀਂ ਚੈੱਕ ਕਰ ਲਓ, ਚਾਰ ਹੀ ਥਣ ਇਹਦੇ ਆ, ਥਣ ਵੀ ਸੋਹਣਾ ਹੈਗਾ, 1.75 ਸਾਲ।
ਹਾਂਜੀ।
ਪਿੱਠ ਪੁੱਠ ਦੀ ਚੌੜਾਈ ਇਹਦੀ ਵੀ ਚੰਗੀ ਹੈ ਤੇ ਲੈਂਥ ਲੂੰਥ ਵੀ ਚੰਗੀ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਮੱਥੇ ਮੁੱਥੇ ਦੀ ਵੀ ਆ ਗਈ ਸੋਹਣੀ।
ਹਾਂ
ਇਹਨੂੰ ਆਪਾਂ ਰਹਿਣ ਦਿੰਦੇ ਹਾਂ ਨਾ ਤੁਹਾਨੂੰ, ਤੇ ਮੁੱਲ ਦੱਸ ਦੀ ਕੀ ਇਹਦਾ?
ਹਾਂਜੀ, ਹਾਂ ਬਾਈ, ਹਾਂ। ਇਹਦਾ 33,000 ਬਾਈ।
33,000।
ਹਾਂਜੀ ਬਾਈ।
ਇਹਦੇ ਵੀ ਦੱਸ ਦੀ ਮਾੜਾ ਜਿਹਾ ਕੀ ਡਿਟੇਲ ਆ, ਕਿੰਨੀ ਉਮਰ ਹੈ ਇਹਦੀ?
ਇਹਦੀ ਹੈਗੀ ਆ ਬਾਈ, ਇਹ ਵੀ ਦੂਜੇ 22 ਤੇ 1 ਮਹੀਨੇ ਦੀ ਹੈ।
22-23 ਮਹੀਨੇ ਦੀ।
ਹਾਂ, ਦਿਖਾ ਦੇ ਬਾਈ।
ਦਿਖਾਈ ਮਾੜੀ ਫੇਸ ਕੁਆਲਿਟੀ, ਫੇਸ ਕੁਆਲਿਟੀ ਚੈੱਕ ਕਰ ਲਓ ਜੀ, ਤੇ ਥਣ ਵੀ ਦਿਖਾ ਦੀ ਹੁਣ।
ਲੈ ਲੈ ਬਾਈ, ਬਾਕੀ ਲੈਂਥ ਬਹੁਤ ਆ ਬਾਈ ਯਾਰ, ਲੰਮੀ ਬਹੁਤ ਆ।
ਲਓ ਠੀਕ ਆ। ਲਓ ਦੋਸਤੋ, ਥਣ ਦੋਸਤੋ ਸੋਹਣਾ ਥਣ, ਚਾਰ ਹੀ ਥਣਾਂ ਤੇ ਕੋਈ ਫੋੜਸ਼ਾ ਨਹੀਂ, ਮੋਟਾ ਥਣ ਲੱਗਿਆ ਹੋਇਆ ਹੈਗਾ ਦੋਸਤੋ। ਬਾਕੀ ਝੋਲੀ ਵੀ ਚੰਗੀ, ਬਾਕੀ ਲੈਂਥ ਦੀ ਵੀ ਆ ਗਈ ਚੰਗੀ। 22-23 ਮਹੀਨੇ ਇਹਦੀ ਉਮਰ ਆ ਗਈ। ਤੇ ਇਹਦਾ ਮੁੱਲ ਬਈ ਕੀ ਰਹੂਗਾ?
ਹਾਂਜੀ ਹਾਂਜੀ। 31,000 ਬਾਈ।
31,000 ਰੁਪਿਆ।
ਹਾਂਜੀ।
ਤੇ ਅੱਗੇ ਆ ਗਈ ਆਪਾਂ ਹੁਣ ਬਈ, ਇਹਦੇ ਵੀ ਦਿਖਾਉਂਦੇ ਚੱਲੀਏ।
4 ਨੰਬਰ ਬਾਈ, ਹਾਂ।
4 ਨੰਬਰ। ਲਓ ਦੋਸਤੋ, ਥਣ ਚੈੱਕ ਕਰ ਲਓ, ਥਣ ਇਹਦੇ ਵੀ ਆ ਗਏ ਚਾਰ ਹੀ, ਥਣਾਂ 'ਚ ਵਿੱਚ ਵੀ ਸੋਹਣੀ। ਤੇ ਇਹ ਹੈਗੀ ਜੈਡ ਬਲੈਕ ਕੱਟੀ ਮੇਰੇ ਹਿਸਾਬ ਨਾਲ, ਪੂਛ 'ਚ ਵੀ ਕੋਈ ਵਾਲ ਨਹੀਂ ਤੁਹਾਨੂੰ ਵਾਈਟ ਮਿਲਣਾ।
ਹਾਂਜੀ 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 ਬਾਈ।
ਤੇ ਖੜਨੀ ਖੁੜਨੀ ਚੈੱਕ ਕਰ ਲਓ, ਫੇਸ ਕੁਆਲਿਟੀ ਦਿਖਾ ਦੀ ਬਈ ਇਹਦੀ।
ਹਾਂਜੀ, ਵਿਖਾ ਦੇ ਬਾਈ, ਵਿਖਾ ਦੇ।
ਤੇ ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹ 2 ਸਾਲ ਦੀ ਬਾਈ।
2 ਸਾਲ ਦੀ।
ਜੈਡ ਬਲੈਕ ਆ ਬਾਈ।
ਠੀਕ ਆ, ਬਾਕੀ ਖੜਨੀ ਖੁੜਨੀ ਤੁਸੀਂ ਚੈੱਕ ਕਰ ਲਓ, ਇਹ ਹੈਗੀ ਜੈਡ ਬਲੈਕ।
ਹਾਂ, 6 ਹੋ ਗਈ, 6 ਨੰਬਰ। ਆਪਾਂ ਪਹਿਲਾਂ 4 ਬੋਲ ਪਏ ਸੀ ਬਾਈ।
ਠੀਕ ਆ, ਠੀਕ ਆ, 6 ਨੰਬਰ ਆ ਗਈ।
ਹਾਂ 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 ਹਾਂ
ਉਧਰ ਆਪਾਂ ਦਿਖਾ ਕੇ ਆਏ ਜਿਵੇਂ ਦੋ ਉਹ ਦਿਖਾ ਦਿੱਤੀਆਂ, ਤੇ ਇਧਰਲੇ ਪਾਸੋਂ ਆ ਗਈ 4 ਨੰਬਰ, 6 ਨੰਬਰ ਆ ਗਈ ਇਹ।
ਹਾਂ ਹਾਂ।
ਠੀਕ ਆ, ਤੇ ਇਹਦਾ ਮੁੱਲ?
ਇਹਦਾ ਵੀ 31 ਬਾਈ।
ਇਹਦਾ ਵੀ 31,000। ਇਧਰਲੇ ਪਾਸੇ ਆਹ ਕੱਟੀ,
ਹਾਂਜੀ ਬਾਈ।
ਇਹ ਦੱਸੀ ਬਈ ਇਹਦੀ ਕਿੰਨੀ ਕੁ ਉਮਰ ਹੋਊਗੀ?
ਇਹ 16 ਕੁ ਮਹੀਨਿਆਂ ਦੀ ਆ ਬਾਈ ਬੱਚਾ।
ਥਣ ਦਿਖਾਈ ਪਹਿਲਾਂ ਦੇ ਆਪਾਂ।
ਲੈ ਬਾਈ, ਵਿਖਾ ਦੇ।
ਦੋਸਤੋ, ਥਣ ਚੈੱਕ ਕਰ ਲਓ, 16 ਕੁ ਮਹੀਨੇ ਉਮਰ, 16 ਮਹੀਨਿਆਂ ਦੇ ਹਿਸਾਬ ਨਾਲ ਝੋਲੀ ਝਾਲੀ ਇਹਦੀ ਬੜੀ ਚੰਗੀ ਤੇ।
7 ਨੰਬਰ ਆ ਗਈ ਬਾਈ।
ਠੀਕ ਆ, ਲਓ ਦੋਸਤੋ, ਇਹਨੂੰ ਤੋਰੀਂ ਬਈ ਮਾੜਾ ਜਿਹਾ, ਇਹਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਜਿਵੇਂ ਵਿੱਚੋਂ ਇੱਕ ਅੱਧਾ ਨਗ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਉਣੇ ਆ। 16 ਕੁ ਮਹੀਨਿਆਂ ਦੀ ਉਮਰ ਆ ਤੇ 7 ਨੰਬਰ ਆ ਗਈ। ਥਣ ਥੁਣ ਇਹਦਾ ਬੜਾ ਸੋਹਣਾ ਗਾ, ਝੋਲੀ ਬੜੀ ਚੰਗੀ ਆ। ਬਾਕੀ ਦੋਸਤੋ ਇਹਦੀ ਵੀ ਤੁਸੀਂ ਚੈੱਕ ਕਰ ਲਓ, ਲੈਂਥ ਲੂੰਥ ਇਹਦੀ ਵੀ ਆ ਗਈ ਚੰਗੀ, ਕੱਦ ਕਾਠ ਦੀ ਵੀ ਦੋਸਤੋ ਆ ਗਈ ਸੋਹਣੀ ਇਹ। ਅੱਗੇ ਜਾ ਕੇ ਦੋਸਤੋ ਚੰਗੀ ਮੱਝ ਚੰਗੀ ਝੋਟੀ ਤਿਆਰ ਹੋਊਗੀ ਇਹ, ਜਿਸ ਹਿਸਾਬ ਨਾਲ ਦੀ ਪਿੱਠ ਪੁੱਠੇ ਦੀ ਚੌੜਾਈ ਦੱਸਦੀ ਆ। ਪਿੱਠ ਪੁੱਠੇ ਦੀ ਬਣਤਰ ਤੋਂ ਤੁਹਾਨੂੰ ਆਈਡੀਆ ਲੱਗ ਜਾਣਾ ਵੀ ਇਹ ਚੰਗਾ ਦੁੱਧ ਪਾ ਸਕਦੀ ਆ। ਉਸ ਹਿਸਾਬ ਨਾਲ ਜੇ ਗੱਲ ਕਰੀਏ ਦੋਸਤੋ, ਇਹ ਆਉਂਦੀ ਹੈ 7 ਨੰਬਰ ਤੇ। ਝੋਲੀ ਝਾਲੀ ਆ ਗਈ ਕਰਮ ਵਾਲੀ ਦੀ ਬੜੀ ਸੋਹਣੀ। ਤੇ ਇਹਦਾ ਮੁੱਲ ਬਈ ਕੀ ਰਹੂਗਾ ਫਿਰ?
ਇਹਦਾ ਬਾਈ 27।
ਇਹਦਾ 27,000। ਇਹਦਾ ਮੁੱਲ ਆ ਗਿਆ ਦੋਸਤੋ 27,000। ਬਈ ਜਿਹੜੇ ਮੁੱਲ ਰਹਿਣ ਵਾਲੇ ਇਹਨਾਂ ਚ ਮਾਣ ਤਾਣ ਵੀ ਹੋਊਗਾ?
ਹਾਂ ਹਾਂ, ਮਾਨਤਾਨ ਹੋ ਜੂ ਬਾਈ।
ਠੀਕ ਆ। ਲਓ ਦੋਸਤੋ, ਗੱਲ ਕਲੈਰਿਟੀ ਕਰਦੇ, ਕੋਈ ਵੀ ਮੁੱਲ ਇਹਦੇ ਚ ਮਾਣ ਤਾਣ ਜ਼ਰੂਰ ਹੋ ਜਾਊਗਾ, ਮੁੱਲ ਕੋਈ ਫਿਕਸ ਨਹੀਂ ਹੈਗਾ। ਜੇ ਕਿਸੇ ਨੇ ਬਈ ਜੋੜਾ ਲੈਣਾ ਜਾਂ ਸਾਰੇ ਨਾਲ ਇਕੱਠੇ ਲੈਣੇ, ਉਹੋ ਜਿਹਾ ਵੱਧ ਮਾਣ ਤਾਣ ਹੋ ਜਾਊਗਾ।
ਹਾਂ ਬਾਈ, ਉਹ ਜਿਹਾ ਹੋ ਜੂਗਾ।
ਅੱਗੇ ਆ ਜਾਏਗੀ।
ਹਾਂ, ਆ ਗਈ 8 ਨੰਬਰ ਬਈ।
ਠੀਕ ਹੈ, ਇਹ ਆ ਗਈ 8 ਨੰਬਰ। ਇਹਦੇ ਥਣ ਵੀ ਦਿਖਾ ਦੇਗੇ।
ਦਿਖਾ ਦੇ ਬਾਈ, ਲੈ।
ਇਹਦੀ ਕਿੰਨੀ ਕੁ ਉਮਰ ਆ ਗਈ ਬਈ?
ਇਹ ਸਵਾ ਕੁ ਸਾਲ ਦੀ ਬਾਈ।
ਸਵਾ ਕੁ ਸਾਲ ਦੀ। ਲਓ ਦੋਸਤੋ, ਇਹਦੀ ਝੋਲੀ ਵੀ ਤੁਸੀਂ ਚੈੱਕ ਕਰ ਲਓ, ਚਾਰ ਹੀ ਥਣਾਂ ਤੇ ਕੋਈ ਫੋਰਸ ਨਹੀਂ, ਝੋਲੀ ਵੀ ਹੈਗੀ ਚੰਗੀ ਤੇ ਬਾਕੀ ਵਜਨ ਵੁਜਨ ਵਾਲੀ ਆ, ਇਹ ਵੀ ਕਿਸੇ ਪਾਸੋਂ ਲਿੱਸੀ ਬੁੱਕੀ ਨੀ ਗੀ।
ਇਹ 23,000 ਬਾਈ।
ਇਹਦਾ ਮੁੱਲ ਰੱਖਿਆ ਬਾਈ ਨੇ 23,000 ਰੁਪਿਆ। ਫੇਸ ਕੁਆਲਿਟੀ ਪਈ ਇਹਦੀ ਇੱਕ ਵਾਰੀ ਦਿਖਾ ਦਈਏ। ਠੀਕ ਆ, ਧੌਣ ਧੂਣ ਦੀ ਵੀ ਹੈਗੀ ਲੰਬੀ। ਠੀਕ ਆ, ਅੱਗੇ ਚੱਲ ਗਏ ਹੁਣ, ਇੱਕ ਰਹਿ ਗਈ ਆਪਣੇ ਕੋਲੇ 9 ਨੰਬਰ ਹਨਾ, ਇੱਧਰਲੇ ਪਾਸੇ ਰਹਿ ਗਈ ਸੀ।
ਹਾਂਜੀ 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 ਬਾਈ। ਹਾਂਜੀ ਬਾਈ, ਥਣ ਦਿਖਾ ਦੇ ਬਾਈ, ਇਹਦੇ ਮੋਟੇ ਮੋਟੇ ਥਣ ਬਾਈ।
ਠੀਕ ਆ। ਲਓ ਦੋਸਤੋ, ਥਣ ਚੈੱਕ ਕਰ ਲਓ, ਚਾਰ ਹੀ ਥਣਾਂ ਤੇ ਕੋਈ ਫੋੜ ਛਾਂਗ ਨਹੀਂ, ਸੋਹਣਾ ਥਣ ਆ। ਤੇ ਇਹਦੀ ਉਮਰ ਕਿੰਨੀ ਕੁ ਆ ਗਈ ਬਈ?
ਇਹ ਹੈਗੀ ਆ ਬਈ 1.5 ਸਾਲ ਦੀ।
1.5 ਸਾਲ ਦੀ।
ਹਾਂ।
ਠੀਕ ਆ। ਲਓ ਦੋਸਤੋ, ਕੱਦ ਕਾਠ ਚੈੱਕ ਕਰ ਲਓ, 1.5 ਸਾਲ ਦੇ ਆਸੇ ਪਾਸੇ ਆ। ਤੇ ਬਾਕੀ ਲੱਤਾਂ ਦੀ ਆ ਗਈ, ਇਹ ਵੀ ਖੁੱਲੀ ਪੈਰੀ ਆ ਦੋਸਤੋ, ਤੇ ਮੇਰੇ ਹਿਸਾਬ ਨਾਲ ਕੱਦ ਕਾਠ ਇਹ ਕਰੂਗੀ ਚੰਗਾ। ਫੇਸ ਕੁਆਲਿਟੀ ਚੈੱਕ ਕਰ ਲਓ। ਤੇ ਇਹਦੀ ਉਮਰ ਦੱਸਦੀ ਆਪਣਾ, ਮੁੱਲ ਰਹਿ ਗਿਆ ਇਹਦਾ।
ਇਹਦਾ 23,000 ਹੀ ਇਹਦਾ ਬਈ।
ਠੀਕ ਆ, ਇਹਦਾ 23,000। ਬਾਕੀ ਦੋਸਤੋ ਮੁੱਲ 14,000 ਤੋਂ ਲੈ ਕੇ ਸਟਾਰਟ ਹੋਣ ਵਾਲੇ 35,000 ਤੱਕ। ਕੁਆਲਿਟੀ ਦੇ ਹਿਸਾਬ ਨਾਲ ਛੋਟੇ ਮੁੱਲ ਲੈਣੇ ਆ, ਉਹ ਵੀ ਤੁਹਾਨੂੰ ਮਿਲ ਜਾਣਗੇ। ਚੰਗੀਆਂ ਕੱਟੀਆਂ ਲੈਣੀਆਂ, ਸਾਰੇ ਤਰ੍ਹਾਂ ਦੇ ਨਗ ਤੁਹਾਨੂੰ ਮਿਲ ਜਾਣਗੇ। ਜਿਹਨੇ ਜਿੰਨੀ ਜਿੰਨੀ ਇਨਵੈਸਟਮੈਂਟ ਕਰਨੀ ਹੈ, ਇੱਕ ਨਗ, ਦੋ ਨਗ, ਇਕੱਠੇ ਨਗ, ਉਸ ਹਿਸਾਬ ਨਾਲ ਮਾਣ ਤਾਨ ਵੱਧ ਹੋ ਜਾਊਗਾ। ਬਾਕੀ ਸੌਦਾ ਤੁਸੀਂ ਲਾਉਣਾ, ਨੰਬਰ ਥੱਲੇ ਸਕਰੀਨ ਤੇ ਆ, ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ।